100 ਰੁਪਈਆ
ਉਹ ਤਾਂ ਮੈਂ ਦੱਸ ਦੂੰ, ਸਾਡਾ ਮੁੰਡਾ ਬੜਾ ਸ਼ਿਕਾਰੀ, ਕਿੱਕਰ ਚੜਦੀ ਘਾਟੋਂ ਮਾਰੀ, ਹਜ਼ਾਰ ਦੀ ਕਰ ਲਿਆ ਤਿਆਰੀ।
ਹੋ ਗਈ।
ਖੀਰੀ ਪੱਠ ਹੈ, ਪਿਓਰ ਲੋਹੀ ਹੈ ਪੱਕੀ।
ਦੇਖ
ਜੋੜੇ ਹੀ ਦੇ ਯਾਰ।
ਜੋੜੇ ਹੀ ਪੁੱਛ ਬਾਈ ਨੂੰ ਤਾਂ ਫਿੱਟ ਕਰਾ ਕਰ
ਆ ਲੈ ਫਿਰ ਬਾਈ,
ਨਹੀਂ, ਕੱਲੂ ਕੱਲੂ ਹੀ ਲੈਣੀ ਆ ਇਹਨਾਂ ਦਾ
ਅਸੀਂ ਕਿਤੇ ਘਰੇ ਲੈ ਕੇ ਜਾਣਾ।
ਆ ਲਵਾਂਗੇ ਬਾਈ ਫਿਰ ਆਪਾਂ ਚਿੱਟੀ ਅੱਖ ਦੀ।
ਮਕਾਨ, ਕੱਲੂ ਹੀ ਲੈਣੀ, ਕੱਲੂ ਹੀ ਲੈਣੀ ਆ।
ਆ ਲੈ।
ਹਾਂ, ਛੱਡ ਦੀ ਰਾਜੂ ਬਾਈ।
ਪੁੱਛ ਇਹਨੂੰ ਜਾ।
ਛੱਡ ਦੇ।
ਛੱਡ ਦੇ ਵੀਰੇ।
ਹਾਂ, ਕੈ ਰੁਪਈਆਂ ਦੀ ਮੇਮਣੀ ਹੈ?
20,000।
ਹਿਸਾਬ ਨਾ ਕਰ।
ਆ ਤੂੰ ਦੱਸ ਦੇ ਕਿੰਨਾ।
ਅੱਜ ਤਿੰਨ ਮੰਡੀਆਂ ਹੋ ਗਈਆਂ, ਪਹਿਲਾਂ 23 ਮੰਗਦਾ ਸੀ, ਫਿਰ 22 ਤੇ ਆ ਗਿਆ, ਅੱਜ 20 ਤੇ ਆ ਗਿਆ, ਅਗਲੀ ਮੰਡੀ ਤੂੰ 18 ਤੇ ਆ ਜਾਏਗਾ।
ਰਾਜੂ।
ਚੱਲ ਠੀਕ।
ਕਮਾਉਂਦਾ ਫਿਰਦਾ ਗੱਡੀਆਂ ਚਾਰ ਚਾਰ, ਇਹਨੂੰ ਝਾਂਟੀ ਦਵਾਉਂਦਾ। ਤੂੰ ਹਿਸਾਬ ਦਾ ਮੁੱਲ ਮੰਗ, ਕਿਉਂ ਵੀ ਤੇ ਵੇਚਣੀ ਹੈ।
ਬਸ ਤੂੰ ਦੱਸ ਦੇ ਰਾਜੂ।
ਉਦੋਂ ਉਹ ਖੁੰਝੇ ਖੜੀ ਤੀ ਇਹ, ਉਦੋਂ ਬੰਦਾ ਲੈਂਦਾ ਸੀ ਰਾਜਸਥਾਨੀ, ਉਹ ਮਹਿੰਗੀ ਕਰਕੇ ਉਹ ਤਿੜਕ ਗਿਆ। ਕੋਈ ਹਿਸਾਬ ਨਾ ਕਰ।
ਚੱਲ ਕੋਈ ਨਹੀਂ, ਹਿਸਾਬ ਨਾਲ ਘੱਟ ਦੇ ਦੇ ਹਜ਼ਾਰ।
19 ਦੀ। ਥਣ ਥੁਣ ਦੇਖ ਲਈਏ, ਪੱਠ ਬੋਲੂਗੀ ਹੁਣ।
ਤੇ ਵੇਚੀ ਦੇ ਸੀ ਤੇਰੀ ਭੈਣ ਦੇ।
ਲੈ ਸਾਈ ਕੱਢ ਵੀਰੇ। ਰਾਂਝਾ ਰਾਜੀ ਤਾਂ ਫਿਰ ਚੰਗੇ ਸ਼ੌਂਕ ਦੇ ਕਬੂਤਰ ਡਾਉਣੇ ਨੇ ਨਾ, ਟੂਟੀ ਵਾਲੀ ਪੱਗ ਬੰਨਣੀ ਹੈ ਜੇ।
20 ਤੇ ਤਾਂ ਲਿਆ ਇਹਨਾਂ ਨੂੰ, 20 ਤੇ ਲਿਆ।
ਲੀਤੇ ਤਾਂ ਲਿਆਵਾਂਗੀ ਚੇਤਾ ਯਾਰ, ਤਾਂ ਚੰਗੀ ਉਹ ਚੀਜ਼ ਲੈਣੀ ਹੈ, ਫਿਰ ਪੈਸੇ ਪਿੱਛੇ ਨਾ ਦੇਖ।
ਆਈ ਤਾਂ ਬੜਾ ਫੇਰ ਲਿਆਊਗਾ। ਸਾਈ ਨਾਲ ਲੀ ਤੇ ਲਿਆਉਂਦਾ ਅਗਲਾ।
ਤਾਂ ਮੇਰੇ ਚੀਜ਼ ਪਸੰਦ ਆ ਜੇ ਮੰਡੀ 'ਚ। ਅੱਜ ਕਿਸੇ ਦੀਆਂ ਭੇਡਾਂ ਪਸੰਦ ਆ ਗਈਆਂ ਤੀਆਂ, ਰੂੜੇ ਕੀ ਖੜੀਆਂ ਨੇ। ਉਹ ਫਿਰਦਾ ਰੇ ਸਹੂ ਵਾਲਾ ਦੌਲਤ ਰਾਮ, 17 17,000 ਮੈਨੇ ਭੇਡਾਂ ਦਾ ਲਾਤਾ, ਕਹਿੰਦਾ 18 ਤੋਂ ਘੱਟ ਦਿੰਦਾ ਨਹੀਂ। ਇਹ ਨਹੀਂ ਪਤਾ ਮੈਂ ਹੱਥ ਨਹੀਂ ਜਾਂਦਾ ਹੋਇਆ ਤੇ ਨਾਲ ਝੱਟ ਦੇਖਾਂ।
ਦੇਖੇਗਾ ਤੂੰ ਝੱਟ ਪੱਟ ਦਾ ਮੁਕਾ।
ਹਾਂ, ਮੇਰਾ ਕੀ ਤਬਾਰ ਹੈ, ਸ਼ੌਂਕ ਦਾ ਕੀ ਮੁੱਲ ਹੈ, ਪੈਸੇ ਇਕੱਠੇ ਕਰਕੇ ਦੇ ਦਾਂਗੇ।
ਫੜਾ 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 ਸਾਈ ਤਾਂ ਕੱਢ, ਕੋਈ ਨਾ ਸਾਈ ਤਾਂ।
ਇਹਨਾਂ ਦੇ ਦਿਲ ਦੀ ਤਾਂ ਪੁੱਛ ਲੈ ਕੀ ਕਹਿੰਦੇ ਨੇ, ਬਾਈਆਂ ਦਾ ਹੀ ਪੁੱਛ।
ਸ਼ੌਂਕ ਦਾ ਤਾਂ ਮੁੱਲ ਕੋਈ ਨਹੀਂ, ਸ਼ੌਂਕ ਦੇ ਕਬੂਤਰ
ਉਰੇ ਆ ਪਹਿਲਾਂ ਤੂੰ ਇੱਧਰ।
ਪੂਰੀ ਦੱਸ ਦੇ ਇਹ
ਡਾਉਣੇ
ਇਹਦਾ ਗੱਲ ਮਾੜੀ ਜੀ ਰਹਿ ਵੀ ਜ਼ਰੂਰੀ
ਉਰੀ।
ਮਾੜਾ ਜਿਹਾ ਖਾਣੇ ਤੋਂ ਬਾਅਦ।
ਆ ਯਾਰ। ਐ
ਆ, ਸ਼ੌਂਕ ਦੇ ਕਬੂਤਰ ਡਾਉਣੇ ਆ।
ਯਾਰ ਲੈਣ ਤਾਂ ਆ ਜਾਣੇ ਹੋ ਸੋਨਾ, ਘਰੇ ਜਾ ਕੇ ਕਹਿੰਦੇ ਹੋ ਵੀ ਅਸੀਂ ਲੋਕਾਂ ਦੀ ਛਿੱਤਰ ਨਾਲ ਘੁੱਗੀ ਕੁੱਟ ਲਈਏ।
ਐ ਨੀ ਕੁੱਟਦੇ ਯਾਰ ਐ।
ਨਹੀਂ ਨਹੀਂ, ਐ ਤਾਂ ਨਹੀਂ ਕੁੱਟਦੇ, ਐ ਤਾਂ ਰੁਪਈਏ ਦੇ ਕੇ ਜਾਵਾਂਗੇ, ਉਹ ਤਾਂ ਪੁੱਛ ਲੈ ਅੱਗੇ ਉਹ ਤਾਂ ਵੀ ਹੈਗਾ।
ਜੇ ਮੈਂ ਖਰੀ ਗੱਲ ਕਹਿ ਦੇਣਾ, ਫਿਰ ਤੁਸੀਂ ਤੇ ਮੇਰੇ ਤੇ ਕਮੈਂਟ ਗਲਤ ਕਰੋਗੇ, ਰਾਜੂ ਭੈਣ ਦਾ ਯਾਰ ਐਂ ਬੋਲਦਾ ਸੀ ਉੱਥੇ। ਹਾਂ, ਮੈਨੂੰ ਕੀ ਹੈ, ਮੈਨੂੰ ਕੀ ਹੁੰਦਾ, ਦੇਈ ਜਾਣ ਗਾਲਾਂ, ਵਿਚਾਲੇ ਬੋਲਦਾ।
ਚੱਲ ਗਾਲ ਨਾ ਕੱਢੀ।
ਕਿੱਥੋਂ ਲਿਆ ਇਹ ਯਾਰ, ਕਿਹਦਾ ਇਹ?
ਨਵਾਂ ਲਿਆ।
ਕਾਲੇ ਦਾ ਮੁੰਡਾ ਹੈ। ਹਾਂ ਭਾਈ ਯਾਰ, ਇਹ ਜੇ ਕਿੱਥੋਂ ਆ ਗਏ ਇਹ?
ਕਾਲੇ ਦਾ ਭਾਈ ਐ।
ਵਿਚਾਲੇ ਕਾਹਨੂੰ ਬੋਲਦਾ ਤੂੰ? ਤੋਰ ਕੇ ਦੇਖ ਲਈਏ। ਲੈ ਸਹੀ ਜਿਹਾ ਰੇਟ ਦੱਸ ਦੇ, ਕਿੱਥੇ ਵੇਚਣੀ ਹੈ।
ਬਸ ਤੂੰ ਦੱਸ ਦੇ।
ਤਦਾ ਮੁੱਲੇ ਪਾਰਾ ਧਰਤਾ।
ਨਹੀਂ ਤੇਰੇ ਯਾਰ।
ਚੱਲ ਤੂੰ ਦੱਸ ਯਾਰ ਅਗਲੇ ਦਿਲ ਦੀ ਕੀ ਕਹਿੰਦਾ।
ਹਾਂ।
19,000 ਮੰਗਦਾ ਇਹ।
ਪੱਠ ਸਨੱਖੀ ਦੇ।
ਮੰਗੀ ਜਾਣ ਦੋ ਦੀ ਚੀਜ਼ ਆ ਤਾਂ ਮੰਗਦਾ ਤੂੰ ਵੀ ਮਾਲ।
19,000 ਮੰਗਿਆ ਪੱਠ ਦਾ ਹੈ।
ਬਾਈ ਕਹਿੰਦੇ 8000 ਦੀ ਦਵਾ।
ਹਾਂ, ਐ ਲਾ ਮੁੱਲ ਹੁਣ।
ਢਿੱਡ ਭੰਨ ਤੱਕ ਨਾ ਘੜੇ ਚੋਂ ਕੱਢ ਕੇ।
ਐ ਭੰਨ।
ਐ ਪਤਾ ਲੱਗੂ ਕਿਉਂ ਜੀ?
ਹੁਣ ਤਾਂ ਢਿੱਡ ਦੀ ਗੱਠ ਖੁੱਲ ਗਈ, ਪਰ ਮੈਂ ਉਹਨਾਂ ਨੂੰ ਹਾਂ ਨਹੀਂ ਕਰੀ। ਮੈਂ 8 ਉੱਠ ਦਾ ਤਾਂ ਤੈਨੂੰ ਮੇਮਣਾ ਵੀ ਨਹੀਂ ਕੋਈ ਦਿੰਦਾ ਬਾਈ, ਉਹ ਉੱਥੇ ਨਹੀਂ ਬਣਦੀ ਜਿੱਥੇ ਤੂੰ ਭਾਲਦਾ।
ਚੱਲ ਕੋਈ ਨੀ।
ਕੱਚੀਆਂ ਗੋਲੀਆਂ ਨਾ ਖੇਡ। ਮੇਰੀ ਵਜ੍ਹਾ ਤੋਂ ਮੁੱਲ ਲਾਵਾਂ 10,000 ਦੀ ਦੇ ਛੋਟੇ ਭਾਈ,
ਨਹੀਂ
10,000 ਦੀ।
ਨਹੀਂ,
ਇਹ ਪੱਕਾ ਮੁੱਲ ਮੇਰਾ ਹੈ, ਤੇਰਾ ਨਹੀਂ। ਹੋਰ ਤੂੰ ਦੱਸ ਦੇ
ਜਿੰਨੇ ਦੀ ਹੈਗੀ ਲੈ ਜਾ ਤੂੰ।
ਫਿਰ, ਤੂੰ ਦੱਸ ਦੇ।
ਮੇਮ ਨਹੀਂ ਕਿੰਨੀ ਦੇਖ
ਮੈਂ ਤਾਂ 10 ਲਾਤਾ ਯਾਰ। ਉਹਨੇ ਪਾਲਣੀ ਹੈ, ਕੋਈ ਵਪਾਰੀ ਨਹੀਂ, ਵਪਾਰੀ ਦਾ ਭਾਈ ਨਹੀਂ।
ਪਾਲਣੀ ਆ, ਪਾਲਣੀ ਆ ਵੀਰੇ, ਪਾਲਣੀ ਆ।
ਨਾ ਪਾਲਣ ਖਾਤਰ ਲੈਣੇ
ਸਾਡੇ ਤੇ
ਘਰੇ ਪਾਲਣਾ,
ਆਪਾਂ।
ਅਗਲਿਆਂ ਨੇ ਮਾਨ ਯਕੀਨ ਕਰਿਆ, ਪਕਾਈ ਕਰਕੇ ਅਸੀਂ
ਪਾਲਣਾ
ਪਹਿਲਾਂ ਆਏ ਸੀ ਬਾਈ, ਤਾਂ ਹੀ ਤੁਹਾਨੂੰ ਸੱਦ ਕੇ ਲਿਆਏ ਨੇ ਬਾਈ।
ਸੌਦਾ, ਪਕਾਈ ਕਰਕੇ ਸੌਦਾ ਦਵਾਵਾਂਗੇ। ਲੋਟ ਆਇਆ ਠੀਕ ਹੈ, ਨਹੀਂ ਤੂੰ ਤੇਰੇ ਰਾਜੀ, ਅਗਲਾ ਆਪਦੇ ਰਾਜੀ।
ਸਹੀ ਹੈ,
ਵਿੱਚ ਸਿੱਧੇ ਵੀ ਸੌਦੇ ਲੈਣ ਲੱਗ ਗਏ ਹੁਣ। ਅਗਲਾ ਕਹਿੰਦਾ ਮਿੱਠੂ ਦੀ ਰਾਜੂ ਦੀ ਕੋਈ ਕਦਰ ਨਹੀਂ, ਸਾਡੀ ਕਦਰ ਬਹੁਤ ਹੈ। ਜਿਹੜੇ ਸਾਨੂੰ ਚਾਹੁਣ ਵਾਲੇ ਨੇ ਜਿਉਂਦੇ ਰਹਿਣ,
ਬਾਬੂ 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 ਬਾਬੂ
ਸਾਨੂੰ ਚਾਹੁਣ ਵਾਲੇ ਜਿਉਂਦੇ ਰਹਿਣ, ਅਸੀਂ ਸੌਦੇ ਦਵਾਉਂਦੇ ਰਹੀਏ। ਜਿਹੜੇ ਆਪ ਤੋਂ ਸੌਦੇ ਲੈਂਦੇ ਨੇ ਉਹ ਖਤਾ ਵੀ ਖਾਂਦੇ ਨੇ।
ਵਿੱਚ ਕਹਿੰਦੇ ਨੇ ਵਪਾਰੀ ਤੇ ਕਹਿੰਦੇ ਨੇ ਤੇ ਦਲਾਲ ਕੱਢ ਕੇ ਬੱਕਰਾ ਆਪ ਲੈ ਲਈਏ।
ਹਾਂ, ਪਰ ਇੱਥੇ ਮੰਡੀ ਸੌਦਾ ਕਰਕੇ ਜਾ ਕੇ ਬੱਕਰੀਆਂ ਉੱਥੇ ਲਾਉਂਦੇ ਨੇ, ਕੀ ਕਹਿੰਦੇ ਨੇ ਓਏ ਜਿੱਥੇ
ਬੇਕਾ ਮੰਡੀ ਕੇ ਗਾਹਾਂ
ਓਏ ਉਹ ਕਿੱਥੇ ਫੁੱਲ ਫਲ ਭੇਟ ਕਰਾਉਂਦੇ ਨੇ।
ਅੱਜ ਹੋ ਗਏ
ਓਏ ਨਹੀਂ ਯਾਰ, ਓਏ ਇੱਧਰ ਆ, ਓਏ ਉਰਾਂ ਨੂੰ ਇੱਕ,
ਹਾਂ।
ਕੀਰਤਪੁਰ
ਓਏ ਕਾਹਨੂੰ ਇਹਨੂੰ ਯਾਰ ਮੈਂ ਭੁੱਲ
ਉਹ ਹਰੀ ਖਾਨ ਉਹਨਾਂ ਨੂੰ ਹੋਣਗੇ
ਹੈਂ। ਪੇਵੇ ਪੇਵੇ ਪਿੰਨ ਭਰਾਉਂਦੇ ਨੇ ਜਿੱਥੇ, ਉੱਥੇ ਜਾ ਕੇ ਇੱਥੇ ਸੌਦਾ ਕਰਕੇ ਪਿੰਨ ਉੱਥੇ ਭਰਾਤਾ ਜਾ ਕੇ,
ਕਹਿੰਦੇ ਯਾਰ
ਕਾ ਤੋਂ ਉੱਤੇ ਕਰਾਉਂਦੇ ਆ?
ਮੁੜ ਕੇ ਮੰਡੀ ਚ ਆ ਗਏ।
ਪਾਲੀ ਕਹਿੰਦੇ ਨਾ ਅੱਬਾ ਆਪ ਲੈਂਦੇ ਨੇ ਜਦੋਂ ਵੇਚਣਾ ਫੇਰ ਸਾਡੇ
ਮੇਰੇ ਯਾਰ, ਕਿਉਂ 2 ਰੁਪਈਆ ਪਿੱਛੇ ਪਾ ਬਦਨਾਮੀ ਕਰਾਈਏ ਅਸੀਂ?
ਬੰਦੇ।
ਮੈਂ ਮਿੱਠੂ ਦਲਾਲੀ ਕਹਿ ਕੇ ਲੈਨੇ ਆ 2 ਰੁਪਈਏ ਹੱਸ ਕੇ, ਜਿਹੜਾ ਕੋਈ ਦੇ ਦੂ 100 ਘੱਟ ਦੇ ਦੂ, ਸਾਨੂੰ ਤਾਂ ਵੀ ਮਾਨ ਯਕੀਨ ਹੈ।
ਵਾਧੂ ਆ।
ਸੌਦਾ ਉਹਨੇ ਫਿੱਟਾਊ ਲਵੇ, ਨਹੀਂ ਫਿੱਟਾਊ ਧੱਕਾ ਕੋਈ ਵਪਾਰੀ ਨਾਲ ਨਹੀਂ ਕਰਦੇ। ਗਾਹਾਂ ਲੈ ਲੈ ਭਾਈ, ਵਿੱਚ ਇਹੋ ਜਿਹੇ ਨੇ ਸਾਡੀ ਰੋਟੀ ਮਾਰਨ ਵਾਲੇ, 100 ਰੁਪਈਆ ਦੇ ਦੇ, 700 ਸੌਦਾ ਕਰਾ ਲੈ। ਵਿੱਚ ਨਾੜੀ ਜੇ ਹੋ ਰਹੇ ਨੇ ਇਕੱਠੇ, ਕਿਉਂ ਵੀ ਤੇਰੇ ਨਾਲ ਹੋ ਨਹੀਂ ਰਹੇ ਆਪਣੀ ਰੋਟੀ ਮਾਰਨ ਵਾਲੇ। ਲੈ ਹੁਣ ਤਾਂ ਦੇਣੀ ਕਿੱਥੇ ਐ? ਵੀਡੀਓ ਵੀ ਚਲਾਉਣੀ ਐ।
ਬੱਕਰੀ ਉਰੇ ਕਰ ਲਾ।
ਹੁਣ ਕਿੱਥੇ ਦੇ ਬੱਕਰੀ ਦੀ ਕਿੱਥੇ ਦੇਣੀ ਐ?
18,000 ਦੀ ਲੈ।
ਤੇਰਾ ਦਿਮਾਗ ਹੱਲ ਗਿਆ, ਨਾਲ ਮੁੰਡੇ ਦਾ ਹਲਾਵੇਂਗਾ।
ਨਹੀਂ ਹਲਿਆ ਆ ਦੇਖ, ਇੱਥੇ ਕਿੰਨੀ ਵੀ ਦੇਖ ਲਾ, ਇੱਥੇ ਕਿੰਨੀ ਦੇਖ।
ਹਾਂ, ਘਰੇ ਛਿੱਤਰ ਪਵਾਵੇਂਗਾ। ਹੈਂ, ਕੀ ਦੇਖੇਂਗੇ ਇਹਦੇ ਕਿੰਨੀ ਆਈਆਂ ਹੀ ਨਾਥੀ ਉਰੀਆਂ ਨੇਕਾਂ ਸੋ ਮਰ ਗਈਆਂ ਸਾਡੇ ਤੇ, ਨੇਕਾਂ ਸੋ ਮਰ ਗਈਆਂ ਬੁੱਲੇ ਫੇਟੀਆਂ ਪੈ ਕੇ। ਕਿਉਂ ਨੀ ਤੈਨੂੰ ਚਰਨਿਆ?
ਚਲੋ ਤਾਂ ਜੇ ਹੋਊਗਾ ਤੇ ਮਰੂਗਾ।
ਬੱਕਰੀ ਕੱਕੜੀ ਗਊ ਜੰਜਾਲ, ਦੁੱਧ ਪੀਣਾ ਜੇ ਮੈਂ ਦਾ ਬੱਚਾ ਪਾਲ।
ਸਹੀ ਗੱਲ, ਸਹੀ ਗੱਲ ਹੈ।
ਹਾਂ, ਕਿਉਂ ਕੱਢਦਾ ਸਭਾ ਦੇ ਵਿੱਚ ਖੜ ਕੇ ਗਾਲ? ਖਾ ਲੈ ਕਰੇਲਿਆਂ ਦੀ ਦਾਲ।
ਸਬਜ਼ੀ ਕਿਆ ਕਰ,
ਹਾਂ, ਸ਼ੂਗਰ ਹੋਣੋਂ ਹਟ ਜੂਗੀ।
ਸੌਦਾ ਸਟਾਰਟ ਕਰ ਲਾ।
ਚੰਗਾ। ਹਾਂ, ਹੁਣ ਕਿਵੇਂ ਕਰੀਏ ਬਾਬਾ? ਖੜ ਜਾ 2 ਮਿੰਟ। ਹਾਂ ਦੱਸ ਕਿਵੇਂ ਕਰੀਏ?
ਮੈਂ ਤੈਨੂੰ ਦੱਸਤਾ ਹੁਣ।
ਉਹ ਯਾਰ ਪੱਕੀ ਗੱਲ ਕਰ, ਕਾਹਨੂੰ
11,000 ਦੀ ਦਿੰਨੇ।
ਨਹੀਂ ਉਹ
ਚੱਕਰਾਂ 'ਚ ਵੜ।
ਚੁੱਪ ਚਰਨੇ, 11,000 ਦੀ ਦਿੰਨੇ।
ਨਹੀਂ।
ਚੱਲੀਏ ਬਾਈ ਉਹ ਫਿਰ।
ਹੋਰ ਫਿਰ ਚੱਲ ਫਿਰ।
ਜਾਣ ਕੀ ਫਾਇਦਾ ਜੀ।
ਦੇ ਦੇ।
ਉਹ ਤੂੰ ਸਹੀ ਦੱਸ ਜੇ ਦੇਣੀ ਆ ਯਾਰ।
ਕਹੇ ਤਾਂ ਹੁਣ ਚਰਨੇ ਸਹੀ ਕਿਹਾ।
ਤੂੰ ਦੱਸ ਦੇ ਚਰਨੇ ਸੀ।
ਪੈਸੇ ਬਹੁਤ ਨੇ, ਲਗਾ ਓਏ।
ਮੈਂ ਨਹੀਂ ਲਾਉਂਦਾ, ਤੁਸੀਂ ਲਾ ਤਾਂ ਰਹੇ ਹੋ, ਮੈਂ ਕੀ।
ਲੈ ਓਏ, 12,000 ਦੀ ਦੇ ਚੱਕ।
ਚੱਲ ਹੋ ਗਈ ਹੋ ਗਈ।
ਨਹੀਂ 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 ਨਹੀਂ
ਚੱਲ ਦੇਖੀ ਜਾਊ ਯਾਰ, ਜਾ ਹੋ
ਹੋਰ
ਨਾ।
ਜਾ ਹੋ ਬਸ।
ਖੜ ਜਾਓ ਬਾਈ, ਮੇਰਾ ਦਿਮਾਗ ਹੱਲ
ਫੜ ਲਾ।
ਕੰਨ ਕੁੰਨ
ਗਿਆ।
ਠੀਕ ਆ ਹੁਣ।
ਚ ਨਾਲੇ ਪੁੱਛਿਆ ਕਰ, ਪੜਦੇ ਹੀ ਕਿਉਂ ਬੋਲਦੇ, ਸ਼ਾਇਦ ਕੋਈ ਪੁੱਛੋ।
ਬਸ ਸਹੀ ਕਹਿ ਤਾ ਤੈਨੂੰ ਮੈਂ।
ਕੋਈ ਕੋਈ ਚੱਲ ਚੱਲ।
17 ਦੀ ਕਹਿੰਦਾ ਦਵਾ ਦੇ, ਕਿਉਂ ਮਹਾਂ ਬੋਲਾ ਹੈ?
17 ਵਾਲੀ ਨੇ।
ਨਹੀਂ ਨਹੀਂ ਨਹੀਂ, ਰੱਖੀ ਹੈ।
ਦੇ ਦੇ।
ਜਾਇਜ਼ ਗੱਲ
ਨਹੀਂ।
ਲੈ ਹੁਣ ਨਾ ਬੋਲੀ
ਦੱਸ ਦੇ।
ਹੈ
ਬਸ ਹੱਥ ਦੇ ਦਿੱਤਾ।
ਕਰ।
ਦੱਸ।
ਹੁਣ ਨਹੀਂ ਬੋਲਦਾ।
ਉਹ ਤੇਰਾ ਹੱਥ ਨਹੀਂ ਚੱਲਦਾ, ਚੱਲੂ ਕਿਵੇਂ?
ਤੇਰਾ ਹੱਥ ਤਾਂ ਗਿਆ ਨਹੀਂ।
ਚੱਲੂ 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 ਚੱਲੂ।
ਤੇਰਾ ਚੱਲਣਾ ਨਹੀਂ।
ਤੇਰਾ ਤਾਂ ਨਹੀਂ ਚੱਲਣਾ ਹੈਗਾ, ਤੇਰਾ ਨਹੀਂ ਚੱਲਣਾ।
ਉਹ ਤੂੰ ਆ ਬਾਹਰ ਦੇ ਬੜੀ ਉਹ ਬਾਹਰ ਦੇ ਆ
ਰਾਜੂ ਦਾ ਚੱਲ ਜੂ।
ਲਿਖਿਆ ਹੀ ਅਸੀਂ ਕਰਾ ਦਾਂਗੇ ਦੋਏ ਪਾਸਿਓਂ।
ਨੋਟ ਨੋਟ ਜਿਹਾ ਬਾਹਰ ਦੇ ਚੱਲੂ।
ਉਹ 12,500 ਦੀ ਪੱਠ
ਉਹ ਨਹੀਂ, ਆਪਣੀ ਕਰਾ ਦਾਂਗੇ ਆਪਾਂ।
ਹਾਂ ਠੀਕ ਹੈ, ਇੱਥੇ ਹੀ ਕਹਿਣਾ ਤੀ ਮੈਂ, ਉਰੀ
ਦੇ ਯਾਰ, ਗੱਲ ਖਤਮ ਕਰ ਜਾ।
ਆਪਣੀ ਕਰਾ
ਕਹਿਣਾ ਤੀ।
ਕਾਹਨੂੰ ਉਹਨਾਂ ਦਾ ਸ਼ੌਂਕ ਪੂਰਾ ਹੋ ਜੇ ਚੀਜ਼।
ਬਸ ਠੀਕ ਹੈ ਵੀਰੇ,
12.5 ਦੀ
ਚੱਲ ਦੇ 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 ਦੇ।
ਜੇ ਹੁੰਦੀ ਹੈ ਤੇ
ਦੇ ਦੇ,
ਚੱਲ ਬਸ ਰੱਖ ਲੈ ਯਾਰ, ਬਸ ਠੀਕ ਆ,
ਬਾਅਦ ਗੁੰਜਾਇਸ਼ ਹੈ ਨਹੀਂ ਬਾਈ ਆਪਣੇ ਕੋਲੇ
12.5 ਦੀ।
ਰੱਖ ਲੈ ਬਸ।
ਵੀਰੇ। ਇਹ ਤੋਂ ਬਾਅਦ ਆਪਣੇ ਕੋਲ ਗੁੰਜਾਇਸ਼ ਨਹੀਂ, ਲਿਖਾਈ ਵੀ ਪਊਗੀ ਤੁਹਾਡੀ,
ਸਾਨੂੰ ਤਾਂ 13 ਚ ਪੈ ਜੂਗੀ।
ਪੈਣੀ ਆ ਉਹਨੂੰ ਵੀ 2
ਖਰਚਾ ਵੀ
ਉਹੀ ਤਾਂ ਗੱਲ ਆ, ਲਿਖਾਈ ਵੀ ਆ ਫਿਰ ਹੋ ਗਈ।
ਰੁਪਏ ਲਿਖਾਈ।
ਠੀਕ ਹੈ ਨਾ?
ਦੇ ਦੇ।
ਫਿਰ ਖਰਚਾ ਮੈਨੂੰ
ਸਾਨੂੰ ਵੀ 12 ਦੀ ਰਹਿਣੀ ਹੋਗੀ।
ਹੋ ਹਟ ਜਾ ਬਈ,
ਲਿਜਾਣ ਦਾ ਵੀ ਪੈਣਾ ਭਰਾ।
ਸਾਨੂੰ ਵੀ
ਖਰਚਾ ਪੈਣਾ
ਦੇ ਦੇ ਭਾਈ ਯਾਰ।
12 ਦੀ ਰਹਿਣੀ।
ਇਹ ਲੈ ਮੁੱਕ ਗਈ 12.5। ਚੱਲ
ਨਹੀਂ ਨਹੀਂ ਰਾਜੂ।
ਚੱਲ ਹੋ ਗਿਆ ਪੱਕਾ ਕੰਮ।
ਹੈ
ਰਾਜੂ ਨਹੀਂ, ਤੈਨੂੰ
ਚੱਲ ਰਹਿਣ
ਕਿਉਂ ਨਹੀਂ?
ਦੱਸਤਾ ਹੁਣ ਸਹੀ
ਦੇ ਵੀਰੇ,
ਕਿੱਥੇ ਪੂਰੀ
ਉਹ ਦੱਸਿਆ ਤੈਨੂੰ।
ਨਹੀਂ ਗੁੰਜਾਇਸ਼ ਹੈ ਨਹੀਂ ਯਾਰ।
ਹੈ?
ਉਹ ਦੇ ਦੇ ਯਾਰ ਪਰਾਂ
ਸਹੀ
ਕੀ ਹੈ?
ਉੱਤੇ।
ਸਹੀ ਕਿਹਾ ਤੈਨੂੰ ਜਿੱਥੇ ਕਿਹਾ।
ਸਾਡਾ ਖੜਾ
ਓਏ ਨਵੇਂ ਸ਼ਿਕਾਰੀ ਨੇ।
ਨਹੀਂ ਵੀਰੇ, ਇਹ ਤੂੰ ਗਾਂਹ ਗੁੰਜਾਇਸ਼ ਹੈ ਨਹੀਂ ਯਾਰ, ਮੈਨੂੰ ਫਰਕ ਹੀ ਬੜੀ
ਨਵੇਂ
ਹੜ ਹੜ
ਪੈਣਾ
ਸ਼ਿਕਾਰੀ ਕਾਟੋ ਚੜਦੀ
ਭਾਈ ਤੇਰਾ।
ਵੀਰੇ ਜਾਣ ਤੇ।
ਜਿੰਮੇਵਾਰੀ।
ਉਹ ਤਾਂ ਮੈਂ ਦੱਸ ਦੂੰ, ਉਹ ਤਾਂ ਮੈਂ ਦੱਸ ਦੂੰ।
ਇੱਥੋਂ ਲਿਜਾਣ ਦਾ ਵੀ ਪੈਣਾ 500 ਰੁਪਈਆ ਨੂੰ।
ਸਾਡਾ ਮੁੰਡਾ ਬੜਾ ਸ਼ਿਕਾਰੀ, ਕਿੱਕਰ ਚੜਦੀ ਘਾਟੋਂ ਮਾਰੀ, 13,000 ਦੀ ਕਰ ਲੈ ਤਿਆਰੀ।
ਹੋ ਗਈ।
13,000 ਦੀ ਵੇਚਤੀ।
ਗੱਲ
ਆ ਜਾ ਬਾਈ ਮਿੱਤਰਾ, ਉਰੇ ਆ ਜਾ।
ਇੱਥੇ ਆ ਜਾ।
ਆਇਆ ਗਾਂ।
ਹੁਣ ਆਇਆ ਸਾਨੂੰ ਨਸ਼ਾ
ਚੱਲ।
ਇਹ ਪੱਠ ਵੀ ਸੋਹਣੀ ਆ ਬਈ।
ਨਾ ਬਾਈ, ਸੋਹਣੀਆਂ ਤਾਂ ਲਿਜਾਈ ਨਹੀਂ ਨਾ ਲਿਜਾਈ, ਹਜੇ ਆਪਣੀ ਆਪਣੇ ਲਵੇ ਐ।
ਹਾਂ, ਨਹੀਂ ਨਹੀਂ,
ਕੱਲ ਨੂੰ ਗਲਤ ਗੱਲ ਨਾ ਕਰੀ, ਤੈਨੂੰ ਚੰਗੀ ਲੱਗਦੀ ਐ ਲੈ ਜਾ,
ਨਹੀਂ ਨਹੀਂ, ਹੋ ਗਿਆ।
ਬੜੇ ਜੱਟ ਕੱਟੜ ਤੱਕ ਪੱਟ ਦਾ।
ਠੀਕ ਐ। ਅੱਜ ਅੱਜ ਹੱਥਾਂ ਤੱਕ ਦੇ ਜ਼ਿੰਮੇਦਾਰ ਆ, ਬਿੰਦ ਦੇ ਜ਼ਿੰਮੇਦਾਰ ਨਹੀਂ ਅਸੀਂ।
ਉਹ ਕਰਮ ਵਾਲੀ ਜਿਉਂਦੀ ਰਵੇ, ਇਹਦਾ ਕੀ ਮੈਂ ਕਰਾਂ।
ਕਿਉਂ ਵੀ ਸੌਦਾ ਕਰਾਇਆ ਪਰਾਂ।
ਉਹ
ਤੈਨੂੰ ਆੜੀ ਸਸਤੀ ਐ ਤਾਂ ਨਾ ਦੇ, ਜੇ ਮਹਿੰਗੀ ਐ ਤਾਂ ਦੇ ਦੇ।
ਨਾ ਨਾ ਨਾ, ਜੇ ਮੈਂ
ਅਸੀਂ ਤਾਂ ਆਪਦੀ ਰੋਟੀ ਕਮਾ ਕੇ ਲੈ ਕੇ ਜਾਵਾਂਗੇ।
ਨਾ ਕੋਈ ਦਾ ਮਸਲਾ ਨਹੀਂ।
ਉਹਦੀ ਰੋਟੀ ਕਿਵੇਂ, ਕਿਹੜੀ ਨਾਲ ਖਾਊਂ?
ਅੱਜ ਤਾਂ ਚਾਰ ਨਾਲੇ ਖਾ ਲਾਂਗੇ।
ਉਹ ਫੇਰ ਠੀਕ ਆ।
ਹਾਂ ਨਹੀਂ, ਮੁਰਗਾ ਬਣਾ ਲਿਆ।
ਇਹ ਤਸੀਨਾ ਗਾਂ ਦੇ।
ਬਾਈ ਨੂੰ ਸ਼ੌਂਕ ਨਾ ਪਾਲੀ ਬਾਈ, ਮੰਜੇ ਲਵੇ ਬੰਨ ਲਈ ਰਾਤ ਨੂੰ, ਜੇ ਮੈਂ ਆਕੂਗੀ
ਹਜੇ ਖੀਰੀ ਹੈ।
ਰਾਜੂ ਪੱਠ ਦਿਖਾਈ, ਰਾਜੂ ਪੱਠ ਦਿਖਾਈ, ਪੱਠ ਦਿਖਾਈ ਰਾਜੂ।
ਕੱਲੀ। ਹੋਰ ਬੰਦੇ ਦੀ ਵਿੜਕ ਚ ਬੱਕਰੀ ਬੋਲਦੀ ਨਹੀਂ ਹੁੰਦੀ, ਟਿਕ ਜਾਂਦੀ ਐ। ਹੈਂ, ਮੁੱਠੀ ਕ ਜੌਂ ਪਾ ਦਿਆ ਕਰੀ ਕਣਕ ਚ ਲਾ ਕੇ, ਠੰਡੇ ਹੁੰਦੇ ਨੇ।
ਚੋਲੀ ਇਹ ਜਿਹੀਆਂ ਗੱਲਾਂ ਵੀ ਦੱਸਿਆ ਕਰਨਾ ਪਤਾ।
ਇੱਕ ਕੌਲੀ ਨੂੰ ਦੁੱਧ ਦੀ ਪਿਉਣ ਲੱਗ ਜੀ, ਭੁੰਨੇ ਹੋਏ ਛੋਲੇ ਪਾ ਦਿਆ ਕਰੀ, ਨਹੀਂ ਜੌਂ ਹੈਗੇ ਇੰਨੇ ਕਾ, ਭੁੰਨੇ ਛੋਲੇ ਬਹੁਤ ਲੱਗਦੇ ਨੇ ਪਸ਼ੂ ਨੂੰ। 100 ਦਾ ਲੋਟ ਬਾਈ।
ਬਹੁਤਾ
ਇਹਦਾ
ਠੀਕ ਹੈ, ਲਓ ਮਹਾਰਾਜ।
ਦੂਜੇ ਪਾਸੇ ਹੋ ਜਾ ਰਾਜੂ।
ਉਹ ਲੈ ਯਾਰ, ਕਹਿ ਹੋ ਗਏ ਤਿੰਨ, 4, 5, 6, 7, 8, 9, 10, 11, 12, 13,000 ਹੋ ਗਿਆ ਜੀ।
ਦੋ। 4।
ਖੁਸ਼ ਹੈ? ਲਿਖਾਈ ਕਰਾਓ ਜੀ, ਇਹਨੂੰ ਛੋੜ ਕਰ ਕੁਛ ਮਾੜੀ ਮੋਟੀ, ਆਪੋ ਉਹਦੀ ਲਿਖਾਈ ਕਰੋ। ਜਿਹੀ ਜੀ ਮਰਜ਼ੀ ਕਰਦੇ, ਖੁਰ ਮੋਕਲਾ ਕਰਦੇ, ਉਹ ਕਿਹੜਾ ਵਪਾਰੀ ਹੈ, ਪੱਠ ਰੱਖੂਗਾ।
ਰੱਖਣੀ ਆ ਵੀਰੇ, ਰੱਖਣੀ ਆ ਜੀ।
ਖੁਰ ਮੋਕਲਾ ਕਰਦੇ, ਬੰਨੀ ਖੁਰੀ ਨਾ ਦੇ। ਜ਼ਿਮੀਂਦਾਰ ਦਾ ਪੁੱਤ ਹੈ ਵਿਚਾਰਾ, ਜ਼ਿਮੀਂਦਾਰ ਦਿਲ ਦਰਿਆ ਹੁੰਦੇ ਨੇ ਬੰਦੇ, ਚੰਗੇ ਬੰਦੇ ਹੁੰਦੇ ਨੇ ਜ਼ਿਮੀਂਦਾਰ।
ਕਰੋ ਕਰੋ ਜੀ, ਕਰੋ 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 ਹੱਥ।
ਕਰਦੇ 100 ਰੁਪਿਆ ਕੀ ਮਰਦਾ ਹੈ?
ਲਿਖਾਈਓ ਕਰਾ ਦਿੰਦੇ ਆ ਫਿਰ।
ਲਿਖਾਈ ਕਰਾ ਦੇ।
ਚੱਲ ਲਿਖਾਈ ਇਹੀ ਕਰਾਉਣਗੇ ਦੋਵੇਂ ਪਾਸੇ। ਬਣ ਗਈ ਛੋੜ ਆਪਣੀ, ਆਪਣੀ ਛੋੜ ਬਣ ਗਈ।
ਚੱਲ ਬਸ ਠੀਕ ਆ, ਲਿਖਾਈ ਕਰਾ।